ਬਟਾਲਾ ਤੋਂ ਇੱਕ ਵੱਡੀ ਅਤੇ ਦੁਖਦਾਈ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਗੁਰੂ ਨਾਨਕ ਸਕੂਲ ਦੇ ਬਿਲਕੁਲ ਨੇੜੇ ਗੁਰਦਾਸਪੁਰ ਰੋਡ ਦੇ ਉੱਪਰ ਇੱਕ ਔਰਤ, ਜਿਸ ਦੀ ਉਮਰ ਕਰੀਬ ਸੱਠ ਸਾਲ ਦੱਸੀ ਜਾ ਰਹੀ ਹੈ, ਨਾਂ ਦਵਿੰਦਰ ਕੌਰ ਦੱਸਿਆ ਜਾ ਰਿਹਾ ਹੈ। ਉਸਦੇ ਪਤੀ ਦਾ ਨਾਮ ਸਵਰਗਵਾਸੀ ਚਰਨਜੀਤ ਸਿੰਘ ਹੈ ਅਤੇ ਉਹ ਸ਼ਾਂਤੀ ਨਗਰ ਦੀ ਰਹਿਣ ਵਾਲੀ ਹੈ। ਇੱਥੇ ਜਾਣਕਾਰੀ ਮਿਲੀ ਹੈ ਕਿ ਉਹ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਘਰ ਨੂੰ ਵਾਪਸ ਜਾ ਰਹੀ ਸੀ, ਜਦੋਂ ਕਿ ਇੱਕ ਅਣਪਛਾਤੀ ਗੱਡੀ ਨੇ ਉਸ ਨੂੰ ਟੱਕਰ ਮਾਰੀ ਹੈ ਅਤੇ ਉਸ ਦੀ ਦਰਦਨਾਕ ਮੌਤ ਹੋਈ। ਫਿਲਹਾਲ ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚੇ ਹਨ, ਪਰ ਉਹ ਕੁਝ ਬੋਲਣ ਦੀ ਹਾਲਤ ਵਿੱਚ ਨਹੀਂ ਸਨ। ਇਸ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਕਰ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ ਅਤੇ ਉਸ ਗੱਡੀ ਦੀ ਪਛਾਣ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Batala.
ਆਹੋ, ਇਹਨਾਂ ਨੂੰ ਮੈਂ ਐਮਰਜੈਂਸੀ ਲਾ ਕੇ ਤੁਸੀਂ ਉਧਰੋਂ ਗੱਡੀ ਸਿੱਧੀ ਲਾ ਦਿਓ।
ਨੰਬਰ ਪਲੇਟ ਨਹੀਂ, ਉਹ ਪਿੱਛੇ ਕਿਤੇ ਵੱਜ ਗਈ ਹੋਈ ਗੱਡੀ, ਗੱਡੀ ਤੇਜ਼ ਬੜੀ
ਇਹ ਗੁਰੂ ਨਾਨਕ ਨਗਰ ਭੁੱਲਰ ਰੋਡ, ਗੁਰੂ ਨਾਨਕ ਸਕੂਲ ਲਾਗੇ, ਗੁਰੂ ਸਕੂਲ ਲਾਗੇ ਜੀ।
ਗੁਰੂ ਨਾਨਕ ਸਕੂਲ ਅੱਗੇ ਜੀ।
ਕੀ ਗੱਲ ਹੋਈ ਜੀ?
ਇਹ ਗੱਡੀ ਕ- ਕਾਰ ਵਾਲਾ ਮਾਰ ਕੇ ਸੁੱਟ ਗਿਆ ਜੀ।
ਇਹ ਕਾਰ ਵਾਲਾ ਕੋਈ ਮਾਰ ਕੇ ਸੁੱਟ ਗਿਆ ਉਹ
ਕਿਸੇ ਨੇ ਵੇਖਿਆ ਥੋੜੀ ਆ।
ਹਾਂਜੀ ਹਾਂਜੀ।
ਫੋਨ ਨਹੀਂ ਪਤਾ ਲੱਗਾ।
ਇਹ ਟੈਂਕੀ ਲਾਗੋਂ ਘਰ ਕਹਿੰਦੇ ਜੀ ਇਹਨਾਂ ਦਾ, ਕੈਂਪ 'ਚ ਟੈਂਕੀ ਲੱਗੇ।
ਕੋਈ ਪਛਾਣ ਕਰ ਗਿਆ ਲੇਕਿਨ ਪਛਾਣ ਕਰ ਗਿਆ, ਲੇਕਿਨ ਉਹ ਗਏ ਨੇ ਉਹਨਾਂ ਦੇ ਘਰ ਬੁਲਾਉਣ।
ਸ਼ਾਂਤੀ ਨਗਰ, ਸ਼ਾਂਤੀ ਨਗਰ ਟੈਂਕੀ।
ਤੇ ਕਾਫੀ ਚਿਰ ਤੋਂ ਕੋਈ ਅਹ, ਮੁਲਾਜ਼ਮ ਵੀ ਇੱਥੇ ਹੁਣ ਆਏ ਨੇ। ਇਹਨੇ ਜਿਹਦੀ ਇਕੱਲੀ ਇੱਥੇ ਪਈ ਦੀ ਆ, ਮੁੰਡਿਆਂ ਨੂੰ ਕਾਊਂਟਰ ਕਾਊਂਟਰ ਰੱਖ ਕੇ ਸਾਈਡ ਕੀਤੀ ਹੈ। ਵਾ ਕਾਫੀ ਹਾਦਸਾ ਹੋਇਆ ਇੱਥੇ, ਲੈ ਕੇ ਕਾਰ ਵਾਲਾ ਖਲੋਤਾ ਨਹੀਂ, ਉਹ ਨਿਕਲ ਗਿਆ ਵਾ।
ਅ, ਤੇ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਗੁਰਦਾਸਪੁਰ ਰੋਡ ਤੇ ਆ ਜੀ। ਇੱਥੇ ਤੇ ਲੇਡੀਜ਼ ਨੇ ਤੇ ਦਵਿੰਦਰ ਕੌਰ, ਵਾਈਫ ਆਫ ਲੇਟ ਤੇ ਚਰਨਜੀਤ ਸਿੰਘ, ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ। ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਬੱਸ ਸਟੈਂਡ ਵੱਲੋਂ ਨਾਮਲੂਮ ਤੇ ਵਹੀਕਲ ਆਇਆ ਜੀ, ਜਿਹਦੇ ਨਾਲ ਅ, ਤੇ ਵਹੀਕਲ ਨੇ ਫੇਟ ਮਾਰੀ ਇਹਨਾਂ ਨੂੰ ਜੀ। ਉਸ ਨਾਲ ਇਹਦੀ ਇਹਨੇ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ।
ਕਿੰਨਾ ਕੁ ਸਮਾਂ ਦੱਸਿਆ ਜਾ ਰਿਹਾ?
ਇਹ ਤੇ ਸੱਤ ਵਜੇ ਦੀ ਗੱਲ ਹੈ ਸਵੇਰੇ ਦੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋ ਤੇ ਕਾਨੂੰਨੀ ਕਾਰਵਾਈ ਆ ਉਹ ਤੇ ਕੀਤੀ ਜਾਊਗੀ।
ਕੋਈ ਫੁਟੇਜ ਸਾਹਮਣੇ ਆਈ?
ਫੁਟੇਜ ਸਾਰਾ ਜੇ ਤੇ ਦੁਕਾਨਾਂ ਤੇ ਬੰਦ ਨੇ ਜੀ, ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊ।
ਗੱਡੀ ਦੀ ਅਸੈਸਰੀ ਵੀ ਇੱਥੇ ਟੁੱਟੀ ਨਜ਼ਰ ਆਈ ਹੈ ਜਿਹੜੀ।
ਜੀ ਜੀ ਉਹ ਸਰ ਤੇ ਕ- ਹਾਂਜੀ, ਉਹ ਸਰ ਕੀ ਟਰੇਸ ਕਰ ਰਹੇ ਆ ਜੇ, ਫਿਰ ਟਰੇਸ ਤੋਂ ਬਾਅਦ ਕਰਾਂਗੇ।
ਕਿਹੜੀ ਕਿਹੜਾ ਵਾਹਨ ਲੱਗਦਾ ਜੀ ਉਹ?